ਕਹਿੰਦਾ ਕਿ ਭਗਵਾਨ ਤਮਾਨ ਸਾਰੇ ਕਬਰ ਸਮੇਤ ਜਲੰਧਰ ਦੀਆਂ ਗਲੀਆਂ ਚ ਤੁਰੇ ਫਿਰਦਾ ਭਾਈ ਮੈਂ ਤੁਰੂੰਗਾ ਯਾਰ ਮੈਂ ਮੈਂ ਪੰਜਾਬ ਵਾਸਤੇ ਮੈਨੂੰ ਜਿੱਥੇ ਮਰਜੀ ਲੈ ਜਾਓ ਮੈਂ ਤੁਰੂੰਗਾ ਯਾਰ ਮੇਰੇ ਤੇ ਬੰਦੀ ਲਾਈ ਆ ਕਹਿੰਦੇ ਭਗਵਾਨ ਤਮਾਨ ਨੂੰ ਨਹੀਂ ਇੱਥੇ ਆਉਣਾ ਚਾਹੀਦਾ ਕਿਉਂ ਨਹੀਂ ਆਉਣਾ ਚਾਹੀਦਾ ਭਾਈ ਆ ਪੰਜਾਬ ਹੈ ਮੇਰਾ ਪੰਜਾਬ ਹੈ ਦੁਕਾਨਾਂ ਨੇ ਮੇਰੀਆਂ ਦੁਕਾਨਾਂ ਨੇ ਕਿਉਂ ਨਹੀਂ ਆਉਣਾ ਚਾਹੀਦਾ ਮੈਨੂੰ ਗਲੀਆਂ ਚ ਮੈਨੂੰ ਦਾਨਸ਼ਬੰਦਾ ਬਸਤੀ ਚ ਮੈਨੂੰ ਬਸਤੀ ਛੇਕ ਬਸਤੀ ਚ ਮੈਨੂੰ ਮਾਨ ਕਬੀਰ ਦਾਸ ਮਹੱਲੇ ਚ ਮੈਨੂੰ ਮੈਨੂੰ ਸਾਰੇ ਆ ਤੁਹਾਡੇ ਵਾਲੇ ਮਹੱਲਿਆਂ ਚ ਆਉਣਾ ਕਿਉਂ ਨਹੀਂ ਚਾਹੀਦਾ ਜਲੰਧਰ ਵਾਲਿਓ ਐਸਾ ਸਭਕ ਸਿਖਾਇਓ ਦੁਬਾਰਾ ਪੰਜਾਬ ਚ ਕੋਈ استਿਫਾ ਦੇਣ ਦੀ ਹਿੰਮਤ ਨਾ ਕਰੇ ਯਾਰ ਮਜਾਦ ਸਮਝ ਲਿਆ ਯਾਰ ਲੋਕਤੰਤਰ ਨੂੰ ਮਜਾਦ ਸਮਝ ਲਿਆ ਯਾਰ ਜਦੋਂ ਰਿੰਕੂ ਨੂੰ ਟਿਕਟ ਦੇਣ ਲੱਗੇ ਸ਼ੀਤਲ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾऊं ਅਸੀਂ ਕਹਾਂ ਨਕਲੀ ਤਾਂ ਨਹੀਂ ਹੈਗੀ ਖਾ ਲਾ ਕਾਹੋ ਪੁੱਛੋ ਇਹਨੂੰ ਆ ਮੀਡੀਆ ਨੂੰ ਕਾਹ ਕਹਾਣੀ ਸੀ ਜਿੱਦੇ ਟਿਕਟ ਅਨਾਉਂਸ ਕਰਨਾ ਐ ਸੀ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾऊं ਜੇ ਰਿੰਕੂ ਨੂੰ ਟਿਕਟ ਦੇਦੀ ਅਸੀਂ ਕਾ ਪਾਰਟੀ ਦਾ ਡਿਸੀਜਨ ਐ ਤੂੰ ਖਾ ਲੈ ਤੂੰ ਤਾਂ ਐਮ.ਐਲ.ਏ ਤੈਨੂੰ ਕੀ ਲੈਣਾ ਤੇ ਜਦੋਂ ਰਿੰਕੂ ਨੇ ਹੁਣ ਰਿੰਕੂ ਨਾ ਮੋਟਰਸਾਈਕਲ ਤੇ ਬੈਠਾ ਜਾਂਦਾ ਸੀ ਉਹ ਜ਼ਹਿਰ ਦੀ ਗੋਲੀ ਪਤਾ ਨਹੀਂ ਕਿੱਥੇ ਗਈ ਮੈਥੋਂ ਬਾਹਲੇ ਬੇਤ ਨਾ ਖਲਾ ਉਹ ਤਾਂ ਚੱਲ ਗਈ ਅਸੀਂ ਮੈਂ ਪੈਸੇ ਕਮਾਉਣੇ ਹੁੰਦੇ ਬਾਬੇ ਮੈਂ ਅੱਜ ਤੋਂ 20 ਸਾਲ ਪਹਿਲਾਂ 25 ਲੱਖ ਰੁਪਏ ਇੱਕ ਪ੍ਰੋਗਰਾਮ ਦਾ ਲੈਣਾ ਸੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਕਮਾ ਲੈਂਦਾ ਬਤੇਰੇ ਮੈਂ ਇਥੋਂ ਇਥੋਂ ਲੋਕਾਂ ਚੋਂ ਪੈਸੇ ਕਮਾਉਂਗਾ ਹਰੇਕ ਨੂੰ ਹਰ ਇੱਕ ਵਾਰਗਾ ਨਹੀਂ ਸਮਝੀਦਾ ਹੁੰਦਾ ਸੀਤਲ ਸਿਆ ਗੱਲ ਯਾਦ ਕਰ ਲੈ ਮੇਰੀ ਅੱਜ ਬਹੁਤੇ ਜਿਹੜੇ ਤੂੰ ਕਰਨੇ ਆ ਤੂੰ ਕਰ ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪਤਾ ਨਹੀਂ ਕਿਤੇ ਮੈਂ ਕਰ ਦੂੰਗਾ ਮੈਂ 5 ਤਰੀਕ ਨੂੰ 5 ਤਰੀਕ ਨੂੰ ਕੋ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ ਚਲ ਮੇਰਾ ਵੀ ਚੈਲੰਜ ਹੈ ਤੂੰ 5 ਤਰੀਕ ਦੀ ਵੇਟ ਕਿਉਂ ਕਰਦਾ 5 ਤਰੀਕ ਦੀ ਵੇਟ ਕਿਉਂ ਕਰਦਾ ਕੱਲ ਨੂੰ ਕਰ ਕਾਲੂ ਕਰ ਹੁਣੇ ਕਰ ਅੱਜ ਸ਼ਾਮ ਨੂੰ ਕਰ ਕਮਾਲ ਹੈ ਯਾਰ ਕਿਸੇ ਤੇ ਵੀ ਇਲਜ਼ਾਮ ਲਾ ਦਿੰਦੇ ਹੋ ਯਾਰ ਕੇਜਰੀਵਾਲ ਤੇ ਇਲਜ਼ਾਮ ਲਾਤਾ ਫਲਾਣੇ ਬੰਦੇ ਨੇ ਕਿਹਾ ਸੀ ਕੇਜਰੀਵਾਲ ਨੇ ਐ ਕਿਹਾ ਉਹਨੂੰ ਐਨੇ ਪੈਸੇ ਦੇ ਦੇ ਕੇਜਰੀਵਾਲ ਤੇ ਵਿਚਨਾਮੋ ਨਿਸ਼ਾਨ ਨਹੀਂ ਉਹ ਚੱਕ ਕੇ ਜੇਲ੍ਹ ਚ ਮਾਰਿਆ ਜੇ ਬੰਦਾ ਐਮਐਲਏ ਬਣ ਗਿਆ ਹੁਣ ਵੀ ਐਮਐਲਏ ਬਣਨ ਵਾਸਤੇ ਖੜਾ ਹੈ ਫੇਰ ਕੀ ਫਰਕ ਪੈ ਜੂਗਾ ਇਹਦਾ ਮਤਲਬ ਹੈ ਇਧਰੋਂ ਪੈਸੇ ਨਹੀਂ ਬਣਦੇ ਸੀ ਉਧਰੋਂ ਬਣਾਉਣੇ ਚਾਹੁੰਦਾ ਹੁਣ ਵੀ ਤਾਂ ਐਮਐਲਈ ਖੜਾ ਹੈ ਹੁਣ ਕਹਿੰਦਾ ਮੈਨੂੰ ਇੱਧਰਲੇ ਪਾਸਿਓਂ ਵੋਟਾਂ ਪਾਓ ਕਿਉਂ ਪਾਈਏ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਇਹ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝੇ ਇਹਨਾਂ ਨੇ ਕਦੇ ਇੱਧਰ ਨੂੰ ਹੱਕ ਲਓ ਕਦੇ ਇੱਧਰ ਨੂੰ ਹੱਕ ਲਓ ਹੱਦ ਆ ਯਾਰ ਐਸੇ ਕੰਮ ਕਰਤੀ ਅਸੀਂ ਆਏ ਜੇ ਕਿ ਯਾਰ ਇਹਨਾਂ ਨੂੰ ਬਾਹਰ ਕੱਢੋ ਫੇਰ ਸਾਡੇ 'ਚ ਵੀ ਆ ਗਏ ਸੀ ਇਹਨਾਂ ਨੂੰ ਬਾਹਰ ਕੱਢੋ ਯਾਰ ਸਰਦਾਰ ਭਗਤ ਸਿੰਘ ਜਿੰਦਾਬਾਦ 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 ਜਦ ਤੱਕ ਕੋਈ ਆਉਦਾ ਵਾਦਾ ਹੋਵੇ ਜਾਂ ਮੈਨੂੰ ਇਹ ਦੱਸ ਦੋ ਅੱਜ ਹੁਣ ਫੇਰ ਐਮਐਲ ਖੜਾ ਹੁਣ ਮੈਂ ਉਧਰੋਂ ਖੜਾ ਜੀ ਕਿਉਂ ਬਈ ਹੁਣ ਮੈਨੂੰ ਉਧਰੋਂ ਵੋਟਾਂ ਪੋ ਕਿਉਂ ਬਈ ਜਦੋਂ ਤੂੰ ਇਧਰੋਂ ਬਣਤਾ ਗਿਆ ਸੀਗਾ ਫਿਰ ਜੇ ਸੇਵਾ ਹੀ ਕਰਨੀ ਸੀ ਤਾਂ ਇਧਰੋਂ ਕਰ ਲੈਂਦਾ ਉਧਰੋਂ ਦੂਜੀ ਸੇਵਾ ਨਹੀਂ ਹੁੰਦੀ ਨਾ ਆ ਪੰਗਰ ਸੋ ਇਹਨਾਂ ਨੂੰ ਵੇਲੇ ਕਰੋ ਇਹ ਦੋ ਨੇ ਸ਼ਾਨ ਮਾਨ ਪੰਜਾਬ ਦੀ ਸ਼ਾਨ ਇਹ ਦੋ ਨੇ ਰਿੰਕੂ ਐ ਸ਼ੀਤਲ ਦੋਨਾਂ ਦੇ ਆਪਸ ਆਏ ਸੀ ਠੀਕ ਹੈ ਜਦੋਂ ਰਿੰਕੂ ਨੂੰ ਟਿਕਟ ਦੇਣ ਲੱਗੇ ਸ਼ੀਤਲ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾऊं ਅਸੀਂ ਕਹ ਨਕਲੀ ਤਾਂ ਨਹੀਂ ਹੈਗੀ ਖਾ ਲਾ ਕਾਹ ਪੁੱਛੋ ਇਹਨੂੰ ਆ ਮੀਡੀਆ ਨੂੰ ਕਾਹ ਕਾਹ ਕਹਾਣੀ ਸੀ ਜਿਹਦੇ ਟਿਕਟ ਅਨਾਉਂਸ ਕਰਨ ਆਏ ਸੀ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾऊं ਜੇ ਰਿੰਕੂ ਨੂੰ ਟਿਕਟ ਦੇਦੀ ਅਸੀਂ ਕਾ ਪਾਰਟੀ ਦਾ ਡਿਸੀਜਨ ਹੈ ਤੂੰ ਖਾ ਲਾ ਤੂੰ ਤਾਂ ਐਮਐਲਏ ਤਾਂ ਕੀ ਲੈਣਾ ਤੇ ਜਦੋਂ ਰਿੰਕੂ ਨੇ ਸੇ ਹੁਣ ਰਿੰਕੂ ਨਾ ਮੋਟਰਸਾਈਕਲ ਤੇ ਬੈਠਾ ਜਾਂਦਾ ਸੀ ਉਹ ਜ਼ਹਿਰ ਦੀ ਗੋਲੀ ਪਤਾ ਨਹੀਂ ਕਿੱਥੇ ਗਈ ਮੈਥੋਂ ਬਾਹਲੇ ਪੇਟ ਨਾ ਖਲਾਓ ਤਾਂ ਚੰਗਈਏ ਸਾਰੇ ਕੁਛ ਮੇਰੇ ਕੋਲੇ ਸ਼ਿਕਾਇਤਾਂ ਆਉਂਦੀਆਂ ਮੈਂ ਰਿੰਕੂ ਨੂੰ ਕਹਿੰਦਾ ਇਹਨੂੰ ਕਹਿੰਦਾ ਓਏ ਸ਼ੀਤ ਓਏ ਓਏ ਸੁਧਰ ਜਾ ਓਏ ਤੇਰੀਆਂ ਸ਼ਿਕਾਇਤਾਂ ਆਈ ਜਾਂਦੀਆਂ ਓਏ ਸੁਧਰ ਜਾ ਓਏ ਨਾ ਕਰ ਕਹਿੰਦਾ ਤੁਹਾਨੂੰ ਤਾਂ ਪਤਾ ਹੀ ਨਹੀਂ ਰਾਜਨੀਤੀ ਦਾ ਮੈਂ ਕਿਹਾ ਚੱਲ ਫਿਰ ਤੂੰ ਕਰ ਲੈ ਜਿਹੜੀ ਕਰਨੀ ਹੈ ਜੇ ਮੈਂ ਮੈਨੂੰ ਇੱਥੇ ਵੋਟਾਂ 'ਚ ਹਾਰਨ ਦਾ ਡਰ ਹੁੰਦਾ ਮੈਂ ਤਾਂ ਅਸਤੀਫਾ ਸੈਪਟ ਕਿਉਂ ਕਰਦੇ ਇਹ ਬੰਦੱਸੋ ਇਹਦਾ ਅਸਤੀਫਾ ਦੇ ਕੇ ਵੀ ਮੁੱਕਰ ਗਿਆ ਸੀ ਕਹਿੰਦਾ ਹੁਣ ਮੇਰਾ ਮਨ ਬਦਲ ਗਿਆ ਮੈਂ ਸੇਵਾ ਕਰੂੰਗਾ ਅਸੀਂ ਕਹਾਂ ਹੁਣ ਮਨ ਬਦਲ ਗਿਆ ਨਹੀਂ ਹੁਣ ਮਾਨ ਬਦਲ ਗਿਆ ਕਮਾਲ ਹੈ ਯਾਰ ਕਦੇ ਕਦੇ ਮੈਂ ਅਸਤੀਫਾ ਦੇਤਾ ਕਦੇ ਮੈਂ ਅਸਤੀਫਾ ਦਿੱਤਾ ਨਹੀਂ ਕਦੇ ਮੇਰਾ ਅਸਤੀਫਾ ਮੋੜ ਤੋ ਹੁਣ ਮੇਰਾ ਅਸਤੀਫਾ ਲੈ ਲਓ ਲੋਕਾਂ ਨੂੰ ਕੀ ਸਮਝਿਆ ਯਾਰ ਤੁਸੀਂ ਮੈਂ ਤਾਂ ਕਹਿੰਦਾ ਜੁਰਮਾਨਾ ਲੱਗਣਾ ਚਾਹੀਦਾ ਸਾਰਾ ਖਰਚਾ ਉਹ ਤੋਂ ਲੈਣਾ ਚਾਹੀਦਾ ਆ ਵੋਟਾਂ ਦਾ ਵੀ ਤੈਨੂੰ 5 ਸਾਲ ਵਾਸਤੇ ਚੁਣਿਆ ਤੂੰ ਸੇਵਾ ਕਰ ਜਾਂ ਤਾਂ ਇਹ ਹੋਵੇ ਨਾ ਹੁਣ ਜੇ ਦੁਬਾਰੇ ਚੁਣਿਆ ਗਿਆ ਦੀ ਤਨਖਾਹ ਵਧ ਜੂ ਜਾਂ ਤਾਂ ਇਹ ਹੋਵੇ ਵੀ ਮੈਂ ਨਵਾਂ ਚੁਣਿਆ ਗਿਆ ਹੁਣ ਤਨਖਾਹ ਵਧ ਹੋਊ ਨਾ ਨਹੀਂ ਹੋਊਗਾ ਸਾਰਾ ਕੁਝ ਸੋ ਬਲਕੇ ਬਲਕੇ ਸਰਕਾਰ ਵੱਲੋਂ ਸੀ ਜਿੰਨੇ ਮਰਜ਼ੀ ਕੰਮ ਕਰਾ ਲੈਂਦਾ ਕੰਮ ਲੈ ਕੇ ਆਏਗਾ ਤਾਂ ਮੈਂ ਸਾਈਨ ਕਰੂੰਗਾ ਆ ਬੰਦਾ ਭਗਤ ਹੈ ਪਰਮਾਤਮਾ ਨੇ ਭਗਤਾਂ ਦੀ ਵੀ ਤਾਂ ਸੁਣਨੀ ਹੁੰਦੀ ਐ। ਉਹ ਭਾਈ ਆਹ ਸ਼ਰੀ ਬੰਦੇ ਨੂੰ ਵੀ ਤਾਂ ਬਿਠਾਉਣਾ ਸੀ ਰੱਬ ਨੇ ਕੁਰਸੀ ਤੇ ਕਿਸੇ ਵਾਸਤੇ ਬੇਲੀ ਵੀ ਕਰਨੀ ਹੁੰਦੀ ਐ ਕੁਰਸੀ। ਧੰਨਵਾਦੀ ਧੰਨਵਾਦੀ ਧੰਨਵਾਦ। ਸੋ ਵੀਰੋ ਮੈਂ ਕਹਿੰਦੇ ਅਕੇ ਕਹਿੰਦਾ ਕੇ ਭਗਵਾਨ ਤਮਾਨ ਸਾਰੇ ਕਬਰ ਸਮੇਤ ਜਲੰਧਰ ਦੀਆਂ ਗਲੀਆਂ ਚ ਤੁਰੇ ਫਿਰਦਾ ਭਾਈ ਮੈਂ ਤੁਰੂੰਗਾ ਯਾਰ ਮੈਂ ਮੈਂ ਪੰਜਾਬ ਵਾਸਤੇ ਮੈਨੂੰ ਜਿੱਥੇ ਮਰਜੀ ਲੈ ਜਾ ਮੈਂ ਤੁਰੂੰਗਾ ਯਾਰ ਮੇਰੇ ਤੇ ਬੰਦੀ ਲਾਈ ਆ ਕਹਿੰਦੇ ਭਗਵਾਨ ਤਮਾਨ ਨੂੰ ਇੱਥੇ ਆਉਣਾ ਚਾਹੀਦਾ ਕਿਉਂ ਨਹੀਂ ਆਉਣਾ ਚਾਹੀਦਾ ਭਾਈ ਆ ਪੰਜਾਬ ਹੈ ਮੇਰਾ ਪੰਜਾਬ ਹੈ ਦੁਕਾਨਾਂ ਨੇ ਮੇਰੀਆਂ ਦੁਕਾਨਾਂ ਨੇ ਕਿਉਂ ਨਹੀਂ ਆਉਣਾ ਚਾਹੀਦਾ ਮੈਨੂੰ ਗਲੀਆਂ ਚ ਮੈਨੂੰ ਦਾਨਸ਼ਬੰਦਾ ਬਸਤੀ ਚ ਮੈਨੂੰ ਬਸਤੀ ਛੇਕ ਬਸਤੀ ਚ ਮੈਨੂੰ ਮਾਨ ਕਬੀਰ ਦਾਸ ਮਹੱਲੇ ਚ ਮੈਨੂੰ ਮੈਨੂੰ ਸਾਰੇ ਆ ਤੁਹਾਡੇ ਵਾਲੇ ਮਹੱਲਿਆਂ ਚ ਆਉਣਾ ਕਿਉਂ ਨਹੀਂ ਚਾਹੀਦਾ ਕੋਈ ਨਹੀਂ ਚਾਹੀਦਾ ਅਗਰ ਭਗਵਾਨ ਜੀ ਨੀ ਵੋਟਾਂ ਮੰਗਦਾ ਕਿਉਂ ਨਹੀਂ ਮੰਗ ਸਕਦਾ ਅਹਿਸਾਸ ਜਲੰਧਰ ਵਾਲਿਓ ਸਰਦਾਰ ਗੁਗਵੰਦਮਾਨ ਜੀ ਜਿੰਦਾਬਾਦ ਜਲੰਧਰ ਵਾਲਿਓ ਅਹਿਸਾਸ ਸਭਕ ਸਿਖਾਇਓ ਦੁਬਾਰਾ ਪੰਜਾਬ ਚ ਕੋਈ ਇਸਤੀਫਾ ਦੇਣ ਦੀ ਹਿੰਮਤ ਨਾ ਕਰੇ ਯਾਰ ਮਯਾਤ ਸਮਝ ਲਿਆ ਯਾਰ ਲੋਕਤੰਤਰ ਨੂੰ ਮਜ਼ਾਕ ਸਮਝ ਲਿਆ ਯਾਰ ਤੁਸੀਂ ਐਮਪੀ ਬਣ ਕੇ ਐਮਪੀ ਬਣੇ ਰੋ ਦੁਬਾਰਾ ਬਣਨ ਦੀ ਕੋਸ਼ਿਸ਼ ਕੀਤੀ ਬਣ ਕੇ ਉਹ ਬੇਲਾ ਕਰਦਾ ਅਰੇੜੀਆਂ ਮੁੱਛਾਂ ਨਹੀਂ ਫਿਰਦਾ ਮੈਂ ਇਹ ਕਹਿੰਦਾ ਸੀ ਮੈਂ ਮੈਂ ਤੁਹਾਨੂੰ ਅੰਦਰਲੀ ਗੱਲ ਦੱਸ ਦਿੰਨਾ ਹੁਣ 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 ਉਹਨੂੰ ਹਰਾਉਣ ਨੂੰ ਵੀ ਇਹਨੇ ਮੈਨੂੰ ਮਰਵਾਇਆ ਮੈਂ ਇਹਨੂੰ ਮਰਵਾਉਂਗਾ ਯਾਰ ਕਿਹੜੇ ਚੱਕਰਾਂ 'ਚ ਲੋਕ ਪਾਤੇ ਯਾਰ ਤੁਸੀਂ ਦੋ ਬੰਦਿਆਂ ਕਰਕੇ ਯਾਰ 15 ਲੱਖ ਬੰਦਾ ਫੂਲੀ ਦੇ ਟੰਗਿਆ ਤੁਸੀਂ ਕਿਹੜੀ ਗੱਲ ਐ ਯਾਰੇ ਸਹੀ ਐ ਨਾ ਮੈਂ ਭਾਸ਼ਣ ਦੇਣ ਨਹੀਂ ਆ ਮੈਂ ਗੱਲ ਕਰ ਪੁੱਛਣ ਆ ਤੁਹਾਨੂੰ ਯਾਰ ਯਾਰ ਇੱਕ ਬੰਦਾ ਐ ਐਮਐਲਏ ਬਣ ਗਿਆ ਸੱਤਾਧਾਰੀ ਪਾਰਟੀ 'ਚੋਂ ਬਣ ਗਿਆ ਜਾਂ ਤਾਂ ਮੇਥੋਂ ਮੇਥੋਂ ਮੈਂ ਕੋਈ ਗ੍ਰਾਂਟ ਨਾ ਦਿੱਤੀ ਹੋਵੇ ਦੁਬਾਰਾ ਅਸਤੀਫਾ ਦੇ ਕੇ ਕਹਿੰਦਾ ਹੁਣ ਮੈਨੂੰ ਇਦੋਂ ਐਮਐਲਏ ਬਣਾਓ ਕੀ ਗੱਲ ਵੀ ਪਹਿਲਾ ਹੈ ਨਹੀਂ ਸੀ ਤਨਖਾਹ ਮਾਝੂਗੀ ਪੈਨਸ਼ਨ ਮਾਝੂਗੀ ਹਾਂ ਤੈਨੂੰ ਆਇਆ ਕਿ ਮੈਂ ਬੀਜੇਪੀ ਵਾਲੇ ਪਾਸੇ ਬਣ ਜਾऊंगा ਤਾਂ ਮੈਨੂੰ ਲੁੱਟ ਦਾ ਮੌਕਾ ਮਿਲ ਜਾ ਉਹ ਤਾਂ ਮਿੱਤਰਾ ਫਿਰ ਉਧਰੋਂ ਵੀ ਬਣ ਜੇਗਾ ਤਾਂ ਮੈਨੂੰ ਨਹੀਂ ਮਿਲਣਾ ਫਿਰ ਉਹ ਤਾਂ ਪਰਚੇ ਪਏ ਨੇ ਫਿਰ ਉਹ ਤਾਂ ਮੈਂ ਤੈਨੂੰ ਪੁੱਛੇ ਰਾ ਸਮਝਾਇਆ ਸੀ ਨਾ ਕਰੇ ਕੰਮ ਨਾ ਕਰ ਪੁਰਾਣੇ ਪੁਰਾਣੇ ਭੁੱਲ ਜਾਂਦੇ ਆ ਕੋਈ ਗੱਲ ਨਹੀਂ ਹੁਣ ਠੀਕ ਕਰ ਲੈ ਨਾ ਬਹੁਤ ਸਿਆਣੇ ਉਹ ਸਿਆਣੇ ਕਹਿੰਦੇ ਆ ਨਾ ਜਿਹੜਾ ਬਾੜਾ ਸਿਆਣਾ ਕਾਹ ਆਉਂਦਾ ਬੱਸ ਉਹ ਕਾਂ ਕਾਂ ਬੱਸ ਮਨਾ ਤੇਰੀ ਸੋਚ ਤੇ ਕਹਿ ਜਾਗੇ ਸੋ ਮੈਂ ਕਹਿਣਾ ਚਾਹਨਾ ਕਿ ਭਾਈ ਲੋਕਤੰਤਰ ਦਾ ਮਜ਼ਾਕ ਡਾਉਣ ਵਾਲਿਆਂ ਨੂੰ ਖੁੰਝੇ ਲਾਓ ਦੁਬਾਰਾ ਜ਼ਿੰਦਗੀ ਚ ਪਰਚਾ ਨਾ ਭਰੇ ਬੰਦਾ ਇਹ ਯਾਰ ਇਹਨੇ ਲੋਕਾਂ ਦਾ ਧੋਖਾ ਕੀਤਾ ਲੋਕਾਂ ਨਾਲ ਨਹੀਂ ਜਮਾਨਤ ਹੁਣ ਜਦ ਤੋ ਲੂ ਅਗਲੀ ਬਾਰ ਮੈਂ ਤਾਂ ਕਹਿਣਾ ਕਾਨੂੰਨ ਲਿਆਈਏ ਆਪਾਂ ਕਿ ਜਿਹੜਾ ਐਦਾਂ ਧੋਖਾ ਦੇਵੇਂ ਉਹ ਦੁਬਾਰਾ ਜ਼ਿੰਦਗੀ ਚ ਪੋਟਾ ਚ ਖੜਾ ਨਾ ਹੋ ਸਕੇ ਕਿ ਤੁਸ ਚਾੜਕੇ ਚਲੇ ਜਾਂਦੇ ਆ ਮੈਂ ਐਮਪੀ ਰਿਆਂ ਮੈਂ ਦੋ ਵਾਰੀ ਐਮਪੀ ਰਿਆਂ ਮੈਂ ਦੋਨੋਂ ਵਾਰੀ ਬ੍ਰੋਤੀ ਤੇ ਐਮਪੀ ਰਿਆਂ 14 ਤੋਂ 19 ਤੱਕ ਮੈਂ ਐਮਪੀ ਰਿਆਂ 14 ਤੋਂ 17 ਤੱਕ ਅਕਾਲੀ ਦਲ ਸੀ 17 ਤੋਂ 22 ਤੱਕ ਮੈਂ ਐਮਪੀ ਰਿਆਂ 17 ਤੋਂ 22 ਤੱਕ ਕੈਪਟਨਸ਼ੀ ਮੈਂ ਤਾਂ ਕਦੇ ਅਸਤੀਫਾ ਦਿੱਤਾ ਨਹੀਂ ਵੀ ਮੈਂ ਉਧਰਲੇ ਪਾਸੇ ਹਾਂ ਜੀ ਕਿਉਂਕਿ ਮੈਨੂੰ ਪਤਾ ਸੀ ਨਾ ਪੈਸੇ ਖਾਣੇ ਨਹੀਂ ਕੰਮ ਮੇਰੇ ਰੁਕਣੇ ਨਹੀਂ ਮੈਨੂੰ ਕੀ ਪ੍ਰੋਬਲਮ ਹੈ 22 ਚ ਕਿਉਂਕਿ ਮੈਂ ਮੁੱਖ ਮੰਤਰੀ ਬਣ ਗਿਆ ਇਸੇ ਕਰਕੇ ਮੈਨੂੰ ਅਸਤੀਫਾ ਦੇਣਾ ਪਿਆ ਅੱਜ ਸੰਗਰੂਰ ਤੋਂ ਮੀਤ ਹੈ ਪਰ ਜੇ ਕੋਈ ਐਦਾਂ ਦੇ ਹਾਲਾਤ ਨੇ ਤਾਂ ਅਸਤੀਫਾ ਦੇ ਦੋ ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਮੈਂ ਐਮਪੀ ਬਣ ਗਿਆ ਮੈਂ ਜੀ ਸਰਕਾਰ ਵਾਲੇ ਪਾਸੋਂ ਨਹੀਂ ਬਣਿਆ ਮੈਂ ਹੁਣ ਅਸਤੀਫਾ ਦੇਉਂਗਾ ਹੁਣ ਮੈਨੂੰ ਉਧਰੋਂ ਵੋਟਾਂ ਪਾਓ ਓ ਹਜੇ ਓਏ ਸ਼ੀਤਲ ਸਿਆ ਓਏ ਹਜੇ ਤੇਰੇ ਮੈਨੂੰ ਲੱਗਦਾ ਝਾੜੂ ਵਾਲੇ ਪੋਸਟਰ ਵੀ ਲੱਗੇ ਪਏ ਹੋਣ ਓਏ ਹਜੇ ਇੱਥੇ ਕਿਤੇ ਲੱਗੇ ਪਏ ਹੋਣੇ ਹਜੇ ਓਏ ਉਹ ਉਹ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਹਜੇ ਉਹਦਾ ਰੰਗ ਜਾਂ ਫਿੱਟ ਲੈਣ ਦਿੰਦਾ ਹੁਣ ਫੁੱਲ ਵਾਲੇ ਲਾ ਲੈ ਸੋ ਮੇਰੇ ਨਾਲ ਨਾ ਪੰਗਾ ਲਿਓ ਮੈਂ ਇਹਨੂੰ ਕਹਿਣਾ ਵੱਡੇ ਇਨਕਲਾਬੀ ਆਗੇ ਤਿਆਗ ਕਰਨੇ ਪੈਂਦੇ ਆ ਲੋਕਾਂ ਦੇ ਜਨਮ ਚ ਵਸਣ ਵਾਸਤੇ ਤੁਹਾਡੇ ਵਾਂਗੂ ਅਸੀਂ ਤੁਹਾਡੇ ਵਾਂਗੂ ਅਸੀਂ ਨਸ਼ਿਆਂ ਨਸ਼ਿਆਂ ਦੇ ਐਨਡੀਪੀਐਸ ਦੇ ਕੇਸ ਪਏ ਨੇ ਨਸ਼ੇ ਬਕਾਉਣ ਚ ਲਾਟਰੀਆਂ ਚ ਮੈਂ ਬਥੇਰਾ ਕਹਾਂ ਓਏ ਨਾ ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਕਿ ਮੈਨੂੰ ਫਲਾਣੇ ਨੇ ਕਿਹਾ ਸੀ ਫਲਾਣੇ ਦੇ ਘਰ ਵਾਲੀ ਫਲਾਣੇ ਨੂੰ ਐ ਕਮਾਲ ਹੈ ਯਾਰ ਅਸੀਂ ਮੈਂ ਪੈਸੇ ਕਮਾਉਣੇ ਹੁੰਦੇ ਬਾਬੇ ਮੈਂ ਅੱਜ ਤੋਂ 20 ਸਾਲ ਪਹਿਲਾਂ 25 ਲੱਖ ਰੁਪਏ ਇੱਕ ਪ੍ਰੋਗਰਾਮ ਦਾ ਲੈਣਾ ਸੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਕਮਾ ਲੈਂਦਾ ਬਥੇਰੇ ਮੈਂ ਇਥੋਂ ਇਥੋਂ ਲੋਕਾਂ 'ਚੋਂ ਪੈਸੇ ਕਮਾਉਂਗਾ ਹਰੇਕ ਨੂੰ ਹਰ ਇੱਕ ਵਾਰਗਾ ਨਹੀਂ ਸਮਝਿਆ ਹੁੰਦਾ ਸੀਤਲ ਸਿਆ ਕੱਲ ਯਾਦ ਕਰ ਲੈ ਮੇਰੀ ਅੱਜ ਬਹੁਤੇ ਜਿਹੜੇ ਤੂੰ ਕਰਨੇ ਆ ਤੂੰ ਕਰ ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪਤਾ ਨਹੀਂ ਕਿੱਥੇ ਮੈਂ ਕਰ ਦੂੰਗਾ ਮੈਂ 5 ਤਰੀਕ ਨੂੰ 5 ਤਰੀਕ ਨੂੰ ਕੋ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ चल ਮੇਰਾ ਵੀ ਚੈਲੰਜ ਹੈ ਤੂੰ 5 ਤਰੀਕ ਦੀ ਵੇਟ ਕਿਉਂ ਕਰਦਾ 5 ਤਰੀਕ ਦੀ ਵੇਟ ਕਿਉਂ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ ਹੁਣੇ ਕਰ ਅੱਜ ਸ਼ਾਮ ਨੂੰ ਕਰ ਕਮਾਲ ਹੈ ਯਾਰ ਕਿਸੇ ਤੇ ਵੀ ਇਲਜ਼ਾਮ ਲਾ ਦਿੰਦੇ ਹੋ ਯਾਰ ਕੇਜਰੀਵਾਲ ਤੇ ਜਾਮ ਲਾਤਾ ਫਲਾਨੇ ਬੰਦੇ ਨੇ ਕਿਹਾ ਸੀ ਕੇਜਰੀਵਾਲ ਨੇ ਐ ਕਿਹਾ ਉਹਨੂੰ ਐਨੇ ਪੈਸੇ ਦੇ ਦੇ ਕੇਜਰੀਵਾਲ ਤੇ ਵਿਚਨਾਮੋ ਨਿਸ਼ਾਨ ਨਹੀਂ ਉਹ ਚੱਕ ਕੇ ਜੇਲ੍ਹ ਚ ਮਾਰਿਆ ਹੁਣ ਫਿਰ ਆਪ ਦਾ ਹਾਂਪ ਨੂੰ ਜੇਲ੍ਹ दिखਦੀ ਹੈ ਨਾ ਇਹਨੇ ਬੰਦਾ 5 ਤਰੀਕ ਕਿਉਂ ਕਹੀ ਹੈ ਇਹਨੂੰ ਆਇਆ 5 ਤਰੀਕ ਤੱਕ ਡਰ ਕੇ ਮੇਰੇ ਨਾਲ ਗੱਲ ਕਰਨ ਲੈਣਗੇ ਵੀ ਐ ਕਰ ਤੈਨੂੰ ਛੱਡ ਉਹ ਮੈਂ ਨਹੀਂ ਛੱਡਦਾ ਤੂੰ ਲਾਲ ਜਾਮ ਜਿਹੜੇ ਲਾਉਣੇ ਤੂੰ ਭਗਤ ਸਿੰਘ ਨਾ ਦੁੱਗਣੀ ਤੋਂ ਜ਼ਿਆਦਾ ਉਮਰ ਜਿਉਂ ਬੈਠਾ ਭਗਤ ਸਿੰਘ ਨਾਲੋਂ ਦੁੱਗਣੀ ਤੋਂ ਜ਼ਿਆਦਾ ਉਮਰ ਜਿਉਂ ਬੈਠਾ ਅੱਜ ਕੱਲ ਮਰਦਾ ਅੱਜ ਮਰ ਜੂਗਾ ਮੈਂ ਪਰ ਐਸ ਤਾਂ ਤੇਰੇ ਵਰਗੇ ਇਹ ਜੇ ਗਦਾਰਾਂ ਦਾ ਲੋਕਾਂ ਦੇ ਧੋਖੇ ਵੱਜ ਜਾਂਦਾ ਮੈਂ ਕੋਈ ਲਿਹਾਜ਼ ਨਹੀਂ ਕਰਨਾ ਦੇਖ ਲਈ ਹੁੰਦਾ ਦੀ ਆਹਨ ਕਰ ਕੱਲ੍ਹ ਆ ਯਾਰ ਕੋਈ ਐਸੇ ਗਲੀਆਂ ਚ ਫੇਰ ਫੇਰ ਲਾਤੇ ਯਾਰ ਅਸਤੀਫਾ ਦੇ ਕੇ ਹੁਣ ਮੈਨੂੰ ਪਾਓ ਜੀ ਹੁਣ ਮੈਨੂੰ ਇਧਰੋਂ ਪਾਓ ਜੀ ਕਿਉਂ ਪਾਓ ਜੀ ਜਵਾਂ ਤੱਕ ਜ਼ਬਤ ਕਰਾਓ ਇਹਨਾਂ ਦੀਆਂ ਜਮਾਨਤਾ ਜਬਤ ਕਰਾਓ ਇਹਨਾਂ ਦੀ